ਜਿਸ ਤੇ ਕਰੀ ਕਰੀ ਅਸਵਾ ਜਿਹੜਾ ਉਹ ਮਾਜੂਦ ਹੁੰਦਾ ਹੈ। ਅੱਗੇ ਲੈ ਫਿਰ ਦੱਸਦੇ ਹਾਂ ਉਹ ਵੀ। ਇਹ ਹੋਤਾ ਹੈ। ਇੱਕ। और <coughs> मार्कोली <coughs> <laughs> जो तो ये सारे ना आज <laughs> <ले, ले> <laughs> ਆਪ ਸਰਕਾਰ ਦੇ ਮਹਾਰਾਜ ਜੀ ਜੋ ਪਾਰੀਆਂ ਸਿਫੀਤਾ ਜਿਹੜੀਆਂ ਉਹ ਸਰ ਕਰਕੇ ਆਈਆਂ ਪਰ ਮੈਨੂੰ ਖੁਸ਼ੀ ਆ ਸਰਦਾਰ ਮਲਕੀਤ ਸਿੰਘ ਜੀ ਸਾਫਤ ਸੂਰਤ ਆ ਅਮਰਤਾਰੀਆ ਜਿਨ੍ਹਾਂ ਨੇ ਸਿਹਤ ਬਈ ਨੂੰ ਹੁਣੇ ਦੱਸਿਆ ਥੋੜੀ ਜਿਹੀ ਢਿੱਲੀ ਵੀ ਸੀ ਪਰ ਡਾਕਟਰ ਨੇ ਕਿਹਾ ਤੁਸੀਂ ਹਟਣਾ ਤਾਂ ਹੈ ਨਹੀਂ ਤੇ ਇਹਨਾਂ ਨੇ ਜਾ ਕੇ ਖਾਲਸਾ ਹੀ ਸਾਡੀ ਜਿਹੜੀ ਵਿਰਾਸਤ ਆ ਨਿਸ਼ਾਨ ਸਾਹਿਬ ਕੇਸਰੀ ਉਹ ਮਾਉਂਟ ਆਵਰੇ ਐਵਰੇਸਟ ਦੇ ਉੱਤੇ ਜਾ ਕੇ ਉਹ ਮਸ਼ਾਨ ਸਾਹਿਬ ਨੂੰ ਚਲਾਇਆ ਤੇ ਕਿਉਂਕਿ ਫਤੇਗੜ ਸਾਹਿਬ ਦੇ ਨਾਲ ਸੰਬੰਧ ਰੱਖਦੇ ਆ ਮੈਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕ ਦਿਨਾ ਤੇ ਇਹਨਾਂ ਦੇ ਸਾਹਸ ਦੀ ਵੀ ਮੈਂ ਜਿਹੜੀ ਆ ਉਹਦਾ ਵੀ ਕਦਰਦਾਨ ਆ ਕਿਉਂਕਿ ਅੱਜ ਦਾ ਜਿਹੜਾ ਜੋਗ ਆ ਇਹ ਪਦਾਰਥਵਾਦੀ ਜੋਗ ਹੋ ਚੁੱਕਾ ਪਰ ਇਹਨਾਂ ਨੇ ਨਿਸ਼ਕਾਮ ਹੋ ਕੇ ਉਹ ਜਿੱਥੇ ਮਾਉਂਟ ਐਵਰੇਸਟ ਸਰ ਕੀਤੀ ਉੱਥੇ ਨਾਲ ਦੀ ਨਾਲ ਇੱਕ ਕਿਉਂਕਿ ਜਿਸ ਨੇ ਜਾਣਾ ਹੁੰਦਾ ਠੰਡ ਬਹੁਤ ਹੁੰਦੀ ਆ ਉਹ ਜਿਹੜੀ ਵਰਦੀ ਆ ਯੂਨੀਫਾਰਮ ਰੂਪ ਦੇ ਵਿੱਚ ਜਿਹਦੇ ਵਿੱਚ ਸਾਰੀਆਂ ਫੈਸਿਲਿਟੀਆਂ ਹੁੰਦੀਆਂ ਉਹ ਇਸ ਗੁਰੂ ਗ੍ਰੰਥ ਸਾਹਿਬ ਜੁਨੀਵਰਸਿਟੀ ਨੂੰ ਫਨੇਟ ਵੀ ਕੀਤੀ ਆ ਜਿਹਦਾ ਮੈਂ ਸਮਝਦਾ ਫਾਈਨੈਂਸ਼ੀਅਲੀ ਭਮਾ ਦੇਣਾ ਨਹੀਂ ਦਿੱਤਾ ਜਾ ਸਕਦਾ 10000 ਡਾਲਰ ਦੀ ਉਹ ਯੂਨੀਫਾਰਮ ਆਉਂਦੀ ਆ ਉਹ ਪ੍ਰੇਰਣਾ ਕਰਕੇ ਇੱਥੇ ਅਸੀਂ ਸ਼ੀਸ਼ੇ ਦੇ ਉਹਨੂੰ ਮੜ ਕੇ ਰੱਖਾਂਗੇ ਸੋ ਦੈਟ ਇਹਨਾਂ ਦਾ ਵੀ ਪਤਾ ਲੱਗੇ ਵੀ ਸਰਦਾਰ ਮਲਕੀਤ ਸਿੰਘ ਜੀ ਹੋਣੀ ਇਹ 2024 ਦੇ ਵਿੱਚ ਐਵਰੇਸ ਸਰ ਕੀਤੀ ਸੀ ਤੇ ਬੱਚਿਆਂ ਲਈ ਪ੍ਰੇਰਨਾ ਵੀ ਬਣੇ ਮੈਂ ਸਤਕਾਰਯੋਗ ਭੈਣ ਜੀ ਵੀ ਉਹਨਾਂ ਦੇ ਘਰੋਂ ਆਏ ਆ ਦੋਹਾਂ ਨੂੰ ਬਹੁਤ-ਬਹੁਤ ਵਧਾਈ ਦਿਨਾ ਕਾਮਨਾ ਕਰਦਾ ਗੁਰੂ ਸਾਹਿਬ ਜੀ ਨੂੰ ਬੇਰੋਕਤਾ ਤੰਦਰੁਸਤੀ ਨਾਮਦਾਨ ਬਖਸ਼ਿਸ਼ ਕਰਨਾ ਇਹ ਜਿਹੜੀਆਂ ਬਲੰਦੀਆਂ ਸਤਗੁਰੂ ਜੀ ਨੇ ਬਖਸ਼ ਕੀਤੀਆਂ ਲੰਮਾ ਸਾਹ ਕਰਕੇ ਹੁੰਦੀਆਂ ਨਹੀਂ ਤਾਂ ਮੈਂ ਦੇਖਦਾ ਛੋਟੀਆਂ ਜਿਹੜੀਆਂ ਅੱਜ ਕੱਲ ਚਾਹੇ ਡੈਮ ਹੀ ਹੋਣ ਉੱਥੇ ਲੋਕਾਂ ਦੇ ਸਾਹ ਸੁੱਤੇ ਜਾਂਦੇ ਆ ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਆ ਬਹੁਤ ਬਹੁਤ ਵਧਾਈ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਨੋ ਵਾਹਿਗੁਰੂ ਕਿਉਂਕਿ ਇਹ ਜਿਹੜੇ ਇੱਕ ਹੋਇਆ ਜੋ ਕੁਝ ਵੀ ਹੋਇਆ ਵਾਹਿਗੁਰੂ ਨੇ ਕਰਵਾਇਆ ਤਾਂ ਮੈਂ ਚਾਹੁੰਦਾ ਸੀ ਮੇਰਾ ਆਪਣੇ ਮਨ ਦੀ ਤਮੰਨਾ ਸੀਗਾ ਵੀ ਜੇ ਤੁਹ ਕੋ ਬੋਸਿਕ ਫੈਮਿਲੀ ਜਾਂ ਕੋ ਬੋਸਿਕ ਸੰਭੜਕ ਆਵੇ ਹੁਣ ਜਿੱਥੇ ਜ਼ਿਆਦਾ ਬੱਚੇ ਦੇਖਣੇ ਉਹ ਚਾਹੁੰਦਾ ਸੀ ਮਰੀਏ ਮਨ ਦੀ ਇੱਛਾ ਸੀਗੀ ਇਹ ਇਹਦੇ ਕੋਈ ਪੈਸੇ ਬੂਸੇ ਜਾਣੇ ਜੇ ਹੈਗਾ ਕੋਈ ਵੀ ਇੱਕ तो पहले जब चढ़ने तो पहले भी वो डार एक माया ये निकल चित्तियां से माल चौड़ी आ ये आ ये मनुष्य फर्क नहीं पड़ना है कैसे समझे बच्चों का टेबलोज़ीड मोटरब्रश टेस्ट सारा कितने की है यही मई दोहर चौवीस की थी यार नाइन दरअसल एक्सेक्ट डेट है नाइनटीन ऑफ मई आठ बजके सेंटीमीटर पे ये सा� ਕਿਹੜੇ ਕਿਹੜੇ ਔਕੜਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਕਿੰਨਾ ਕੁ ਮੁਸ਼ਕਲ ਰਹਾ ਤੇ ਚੜ੍ਹਨਾ ਕਿੰਨਾ ਟਾਈਮ ਤੋਂ ਲੱਗਾ ਇਹੇ ਵਿੱਚ ਕੀ ਹੈ ਐਵਰੇਸਟ ਦਾ ਨੌ ਸੁਣਦੇ ਹਾਂ ਤੇ ਮਾਈਟਰ ਡੈਪ ਹੁੰਦੀ ਕਿਉਂਕਿ ਆਫਾਇਸ ਨਾਟ ਇਜ਼ੀ ਇਹਨੂੰ ਕੱਟੋ-ਕੱਟ 4-5 ਸਾਲ ਦਾ ਸਾਈਕਲ ਹੁੰਦਾ ਹੈ ਚੜ੍ਹਨ ਦਾ ਪਰ ਵਾਹਿਗੁਰੂ ਨੇ ਆਪਣਾ ਕੋ ਡੇਟ ਸਰਚ ਕਰਾਈ ਆ ਕੋਈ ਬੇਸਿਕ ਟ੍ਰੇਨਿੰਗ ਨਹੀਂ ਕੋਈ ਐਡਵਾਂਸ ਟ੍ਰੇਨਿੰਗ ਨਹੀਂ ਗਈ ਪਤਾ ਨਹੀਂ ਵੀ ਕਰਵਾਉਣਾ ਸੀਗਾ ਕਿਉਂਕਿ ਸੋਇਆ ਨਹੀਂ ਸੀ ਪਹਿਲਾਂ ਬਹੁਤ ਲੋਕ ਟਰਾਈ ਕਰਦੇ ਹਨ ਇਹਨੂੰ ਲੱਖਾਂ ਲੋਕ ਟਰਾਈ ਕਰਦੇ ਹਨ ਤੇ ਹੁਣ ਤੱਕ ਪੰਚ 75 ਸਾਲਾਂ ਚ ਸਿਰਫ 6700 ਕੁ ਬੰਦੇ ਜਿਹੜੇ ਤੁਸੀਂ ਗੂਗਲ ਕਰੋਗੇ ਨਾ 6700 ਕੁ ਕਲਾਈਬਰ ਨੇ ਕਿੰਨੀ ਉਮਰ ਚ ਕੀਤੀ ਤੁਸੀਂ 50 થઈ ਗਿਆ 55 ਸਾਲ ਦੀ ਉਮਰ ਤੇ 67 6700 ਬੰਦੇ ਨੇ ਕੀਤੀ ਆ ਉਹਦਾ ਕਾਰਨ ਇਹ ਹੀ ਆ ਵੀ ਇਟਸ ਨਾਟਲੀ ਔਰ ਟਫ ਆ ਹੈ ਆਕਸੀਜਨ ਨਹੀਂ ਹੈ ਕਿ 400 ਤੋਂ ਬਾਅਦ ਤੋਂ ਸਿਲੰਡਰ ਯੂਜ਼ ਕਰਨੇ ਕਰਦੇ ਆ ਸਿਲੰਡਰ ਯੂਜ਼ ਕਰਦਿਆਂ ਦਾ ਐਗਜ਼ੌਸਟ ਐਨੇ ਹੋ ਜੰਮੀਓ ਉਡੀ ਆਕਸੀਜਨ ਫਿਰ ਵੀ ਖਤਮ ਹੋ ਜਾਂਦੀ ਹੈ ਨਾ ਤੇ ਇਵਨ ਕੇ ਚਾਰ ਸਿਲੰਡਰ ਲੱਗ ਜਾਂਦੇ ਨੇ ਕੋਈ ਐਸਾ ਸਮਾਂ ਆਇਆ ਵੀ ਜਦੋਂ ਤੁਹਾਨੂੰ ਯਾਦ ਰਹੇ ਭੁੱਲੇ ਲੱਗਾ ਬੰਦੀ ਚੱਤ ਰਹੇ ਸੀ ਉਤਰਾ ਨਾ ਟੈਕਸਟਨ ਕਰਾਂਗੇ ਕਈ ਕਈ ਆਏ ਨੇ ਤੁਸੀਂ ਸੁਣੋ ਉਹ ਬਲਿਜ਼ਰ ਵਾਰੇ ਕਿ ਬਾਪ ਰੋਲ ਵਾਲੇ ਆਉਂਦੇ ਤੁਹਾਡੇ ਕਣਕਾ ਵੇਲੇ ਉੱਥੇ ਬਲਿਜ਼ਰਸ ਚੱਲਦੇ ਨੇ ਉੱਤੇ 8000 ਤੋਂ ਤਿੰਨ ਜਿਹੜੇ ਉਹਦਾ ਮੌਸਮ ਆ ਉਤਰੇ ਦੇਖਿਆ ਨਹੀਂ ਸੀਗਾ ਸੁਣਿਆ ਸੀਗਾ ਵੀਡੀਓ ਤੇ ਉਹ ਦੇਖ ਰਹੇ ਨੇ YouTube ਤੇ पर ओदा फैक्ट पूछिया की पता लगदा है मुझे ब्लेज़र्ड लग, किना सरस, किना सो, सो, लग दे ने ਥੋਡੇ ਪਰ ਤੁਹਾਨੂੰ ਕਈ ਇੰਨਾ ਇੰਨਾ ਸਮਾਂ ਤੁਹਾਨੂੰ ਸੱਤ ਨਹੀਂ ਆਉਂਦੇ ਪਤਾ ਨਹੀਂ ਲੱਗਦਾ ਮੇਲਾ ਕੀ ਹੋ ਗਿਆ ਵਾਪਰ ਗਿਆ ਇਹ ਲੈਗ ਮਰ ਗਿਆ ਕੋਈ ਆ ਤੇ ਮੇਰੀ ਐਨਕਾ ਹਜੇ ਵੀ ਉੱਥੇ ਰਹਿ ਗਈਆਂ ਐਵਰੇਜ ਦੀ ਮਿੰਗਾ ਦੀਆਂ ਨੇ ਇਹ ਹੁੰਦੇ ਨੇ ਜਿਹੜਾ ਕਿਥੋਂ ਬਹੁਤ ਸਾਰੇ ਐਨਕਾ ਨੇ ਹੋਣ ਤਾਂ ਤੁਹਾਨੂੰ ਪਕਡੰਡੀ ਜਿਵੇਂ ਕਹਿੰਦੇ ਲੋਕਲ ਨੇ ਇਹ ਪਕਡੰਡੀ ਬਣਦੀ ਆ ਉਹ ਦਿਖਦੀ ਨਹੀਂ ਕਿਸ ਸਾਫਟ ਟਾਈਸ ਤੇ ਪੈਕਰ ਕਰਿਆ ਗਿਆ ਦੋ ਜੀ ਪੁਰਨਰਜੀ ਵੀ ਇਸ ਤੋਂ ਹੋਣੀ ਆ ਸਾਡੀ ਤੇ ਉਹ ਲੱਗਿਆ ਹੁਣ ਇਹੀ ਘਟਨਾ ਦੂਸਰ ਮੈਂ 19 ਮਈ ਦੀ ਸੀ ਕਿ 22 ਮਈ ਨੂੰ ਉਹ ਰੇਜ ਟੁੱਟ ਗਿਆ ਰਿਜ਼ਰਵ ਥੱਲੇ ਲੱਗਿਆ ਉਹ ਵਿਚਾਰੇ ਹਜੇ ਤੱਕ ਵਾਪਸ ਨਹੀਂ ਆਏ ਉਹ ਮਿਸਿੰਗਸ ਕਹਿ ਦਿੰਦੇ ਆ ਕਿੰਨੇ ਲੋਕ ਸੀਗੇ ਤੁਹਾਡੇ ਨਾਲ ਉੱਥੇ ਇਹ ਐ ਨਹੀਂ ਹੁੰਦਾ ਜੀ ਇਹ ਪਰਮਿਟ ਇਸ਼ੂ ਹੁੰਦੇ ਨੇ ਪਰ ਸਾਡੇ ਚੀਜ਼ਾਂ ਪੈਂਦਾ ਹੈ ਬਸ ਚੜ੍ਹਨ ਨੂੰ ਤੇ ਇੱਕ ਕਲਾਈਮਬਰ ਤੇ ਇੱਕ ਤੁਸੀਂ ਸ਼ੇਅਰਪਾ ਹੁੰਦਾ ਸੀ ਉਹ ਗਾਈਡ ਕਹਿੰਦੇ ਨੇ ਤੁਹਾਡੀ ਲੈਂਗੁਏਜ ਪਰ ਉਹ ਹਾਜੀ ਟ੍ਰੇਨਡ ਹੁੰਦਾ ਹੈ ਤੁਸੀਂ ਦੋਨੇ ਜਾ ਰਹੇ ਹੋ ਨੇ ਵੈਸੇ ਜਿਵੇਂ ਤੁਸੀਂ ਯਾਤਰਾ ਜਾਂਦੇ ਹੋ ਇਕੱਠੇ ਹੋ ਜਾਂਦੇ ਹੋ ਐਕਲਾਈਮਰ ਇਕੱਠੇ ਹੋ ਜਾਂਦੇ ਨੇ ਹਰ ਇੱਕ ਨਹੀਂ ਜਾ ਰਿਹਾ ਹੁੰਦਾ ਕੋਈ ਕਿੱਥੋਂ ਮੁੜ ਜਾਂਦਾ ਕੋਈ ਕਿੱਥੋਂ ਮੁੜ ਜਾਂਦਾ ਜੇ ਤੁਹਾਡੇ ਜਿੰਮਤ ਕਿਤਾ ਇੱਕ ਮਾਉਂਟ ਕੈਪਸਟ ਚੜਨ ਦੀ ਕਿੱਥੋਂ ਪ੍ਰੇਰਣਾ ਮਿਲੀ ਹੈ ਇਹ ਇਹ ਵਾਹਿਗੁਰੂ ਨੇ ਕਰਵਾ ਲਿਆ ਸੀ ਇਹ ਕਾਰਜਸ਼ੈਲ ਕੋਈ ਜੱਤ ਸੀ ਕੁੰਬੂ ਗਲੇਸ਼ੀਅਰ ਐਕਟ ਸਿਮਤਨਗੌਰ ਪਾਸ ਛੱਡ ਕੇ ਜਾ ਰਹੇ ਤੁਸੀਂ ਗੂਗਲ ਕਰੋਗੇ ਕੁੰਬੂ ਗਲੇਸ਼ੀਅਰ ਤੇ ਵੌਲਸ ਨੇ ਸਿਰਵਾਸਿਸ ਨੇ ਤੁਸੀਂ ਦੇਖੂਗੇ ਵੀਡੀਓਸ ਤੇ ਉਹ ਲੈਡਰਸ ਦਾ ਕ੍ਰੋਸ ਕਰਨੀਆਂ ਪੈਂਦੀਆਂ ਨੇ ਉਹ 500 ਮੀਟਰ 150 ਮੀਟਰ ਡੂੰਘੀਆਂ ਵਧੀ ਹੈ 1.5 1.5 ਕਿਲੋਮੀਟਰ ਤੱਕ ਤਾਂ ਉਹ ਕ੍ਰੋਸ ਕਰਦੇ ਆ ਤਾਂ ਆਮ ਬੰਦ ਮੈਂ ਇਵਨ ਮੈਂ ਵੀ ਕੋਈ ਵੀ ਬੰਦਾ ਡਰ ਜਾਂਦਾ ਪਰ ਜਿਹੜੇ ਵਾਹਿਗੁਰੂ ਨੇ ਵੀ ਮੌਤ ਦਾ ਡਰ ਕੱਟਦਾ ਸੀ ਮਨ ਚੋਂ ਤਾਂ ਉਹਦੇ ਕਰਕੇ ਇਹ ਹੋ ਸਕਿਆ ਮੈਨੂੰ ਨਹੀਂ ਮੈਂ ਨਹੀਂ ਸੋਚ ਸਕਦਾ ਮੈਂ ਕਰ ਮੈਂ ਕੀਤਾ ਹੈ ਤੁਸੀਂ ਇਸ ਸੇਜ ਦੇ ਵਿੱਚ ਮਾਊਂਟੇਨਸ ਤੇ ਚੜ੍ਹੇ ਹੋ ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਮੈਂ ਮੰਨ ਲਓ ਸੰਗਤ ਵੀ ਇੱਕ ਪਰਵਾਹ ਵਾਸ਼ਾਇਦ ਕਿਸੇ ਨੂੰ ਸਾ ਇਹ ਜਾਣ ਦੇਵਾਂਗੇ ਇਫ ਯੂ ਵਾਂਟ ਟੂ ਕਲਾਈਮ ਦੀ ਮਾਊਂਟੇਨ ਆਊਟਸਾਈਡ ਯੂ ਹੈਵ ਟੂ ਕਲਾਈਮ ਦੀ ਮਾਊਂਟੇਨ ਇਨਸਾਈਡ ਯੂ ਤੁਹਾਡੇ ਵਿੱਚ ਇੱਕ ਡਰ ਦਾ ਪਹਾੜ ਬਣਿਆ ਹੋਇਆ ਹੈ ਹਰੇਕ ਕੰਮ ਦਾ ਆਪਣਾ ਡਰ ਹੁੰਦਾ ਜੇ ਤੁਸੀਂ ਉਹਨੂੰ ਓਵਰਕਮ ਕਰ ਲਿਆ ਹੈ ਸ਼ਾਇਦ ਤੁਸੀਂ ਜੇ ਮਿਹਨਤ ਨਾਲ ਕੁਝ ਵੀ ਅਚੀਵ ਕਰ ਸਕਦੇ ਹੋ ਇਹ ਇੱਕ ਕਾਣਾ ਚਨਾਟਾ ਬਚਿਆ ਚੇਕਰ ਆਪਣੀ ਜੀਤ ਕਰੋ ਜਿਹੜੀ ਤੁਹਾਡੀ ਡੈਸ ਹੈ ਉਹ ਯੂਨੀਵਰਸਿਟੀ ਦੇ ਵਿੱਚ ਹੈ ਹੀ ਇਸ ਅ ਮੋਟਿਵ ਨਹੀਂ ਹੈ ਇਹ ਤਾਂ ਮੇਰੇ ਇੱਕ ਨਾਈਟ ਡੋਨੇਟ ਹੀ ਕਰਨਾ ਚਾਹੁੰਦਾ ਸੀਗਾ ਬਸ ਤਾਂ ਮੇਰਾ ਬੇਟਾ ਹੈ ਜਿਹਦਾ ਫਸਟ ਸਿਕ ਟੂ ਵੀ ਐਂਡਡ ਆਨ ਲੈਫਟ ਹੈਂਡ ਐਂਡ ਜੂਰਨਾ ਆਮੀ ਪਹਿਲਾ ਸਿਕ ਹੋਇਆ ਹੋ ਸਾਫ ਸੂਤ ਤੇ ਉਹਨੇ ਵੀ ਕਿਹਾ ਸੀ ਵੀ ਅਸੀਂ ਇੱਕ ਫਰੇ ਕਰ ਬਣਾ ਰਹੇ ਹਾਂ ਪਿੰਨ ਬੋਰਡ ਤੇ ਦੱਖਣੇ ਪਰ ਮੈਂ ਚਾਹੁੰਦਾ ਸੀ ਇਹ ਜਗਰ ਕੀ ਜਾਵੇ ਜਿੱਥੇ ਸਾਰੇ ਸਟੂਡੈਂਟਸ ਦੇਖਣ ਜਿਆਦਾ ਉਹਨਾਂ ਦਾ ਪ੍ਰਦਰਸ਼ਨ ਹੋ ਸਤੇ ਦਾ ਸਾਹਮਣੇ ਕਿ ਹਾਂ ਜੀ ਬਿੱਤਰ ਧਰਤੀ ਹੈ ਤੇ ਇੱਕ ਨਾਮ ਹੈ ਕੌਂਸਲ ਜੀ ਸਾਨੂੰ ਬਹੁਤ ਵਧੀਆ ਲੱਗਿਆ ਤੇ ਮੈਂ ਚਾਹੁੰਦਾ ਵੀ ਇਸ ਸਪਰਾਈਸਲਸ ਵੀ ਕਿ ਕਿੰਨੇ ਕਿੰਨੇ ਬੱਸ ਇਹ ਯੂਐਸ ਚਾਰਜ ਜਿਆ ਕਿ ਦਿੱਤੀ ਗਈ ਹੈ ਤਾਂ 10000 ਯੂਐਸ ਡਾਲਰ ਦੀ ਅੱਜ ਸਰਦਾਰ ਮਲਕੀਸ਼ ਸਿੰਘ ਜਿਹੜੇ ਅੰਦੇ ਨਾਲ ਐਵਰੇਸਟਰ ਨਾਂ ਲੱਗਦਾ ਹੈਗਾ ਉਹਨਾਂ ਨੇ ਅੱਜ ਇਸ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਨੂੰ ਆਪਣੀ ਜਿਹੜੀ ਕਿੱਤ ਹੈਗੀ ਹੈ ਜਿਹਦੇ ਜਿਹੜੀ ਪਾ ਕੇ ਉਹ ਐਵਰੇਸਟ ਤੇ ਚੜੇ ਸੀ ਔਰ ਜਿਹੜਾ ਝੰਡਾ ਉਹਨਾਂ ਨੇ ਉੱਥੇ ਲਹਿਰਾਇਆ ਸੀ ਅੱਜ ਉਹ ਜਿਹੜਾ ਹੈਗਾ ਯੂਨੀਵਰਸਿਟੀ ਨੂੰ ਡੋਨੇਟ ਕੀਤਾ ਔਰ ਉਹ ਸਾਰਾ ਸਮਾਨ ਆਸੀ ਪ੍ਰਦਰਸ਼ਨੀ ਦੇ ਰੂਪ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਲਾਇਆ ਤਾਂ ਕਿ ਬੱਚੇ ਦੇਖਣ ਔਰ ਬੱਚੇ ਦੇਖ ਕੇ ਉਸ ਤੋਂ ਜਿਹੜਾ ਹੈਗਾ ਉਤਸ਼ਾਹ ਲੈਣ